ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲਿਓ ਜੀ, ਲੱਗੇ ਆ ਦਿਨ ਕੀ ਸ਼ੁਰੂਆਤ ਕਰਨ। ਡੀਜ਼ਲ ਪਾਵੇਂਗੇ ਜੀ ਆਪਾਂ ਟਰੈਕਟਰ ਮਾ। ਇਹ ਲਾਇਆ ਬਾਈ ਜੁਗਾੜ ਆਪਣਾ, ਅਮਨ ਨੇ ਗਿਫਟ ਕਰਿਆ ਤਾ ਜੀ ਲਿਆ ਕੇ। 100 ਲੀਟਰ ਪਹਿਲਾਂ ਤੇਲ ਪਿਆ ਵਾ, ਇਹ ਆਪਾਂ ਜ਼ੀਰੋ ਕਰ ਦਿਆਂਗੇ ਇਹਨੂੰ। ਦੇਖੋ, ਬਿਲਕੁਲ ਜ਼ੀਰੋ ਹੋ ਗਿਆ। ਇਹ ਆਪਾਂ ਪਾਵੇਂਗੇ ਟਰੈਕਟਰ ਨੂੰ ਤੇਲ, ਬੈਟਰੀ ਕੇ ਤਾਰਾਂ ਲਾ ਕੇ ਬੈਟਰੀ ਗੈਲ ਚੱਲਣਾ ਇਹਨੇ, ਇਕੱਲਾ ਬੰਦਾ ਤੇਲ ਪਾ ਦੇਗਾ। ਪਹਿਲਾਂ ਇਸ ਮਾ ਪਾਵੇਂਗੇ, ਫਿਰ ਪਾਵੇਂਗੇ ਆਪਾਂ 855 ਮਾ, ਦੇਖेंगे ਕਿੰਨੇ ਤੇਲ ਦਾ ਫਰਕ ਹੈ ਜੀ। ਬਣੇ ਰਹੋ ਜੀ ਵੀਡੀਓ ਗੈਲ ਆਪਣੀ ਗੈਲ ਜੀ। ਗੰਨ ਆਪਾਂ ਨੇ ਇੱਧਰ ਹੀ ਲਾਵੇਂਗੇ ਥਰਮਲ ਬੈਟਰੀ ਪਰ। ਬੈਟਰੀ ਬਾਕਸ ਬਣਾਉਣਾ ਹਜੇ ਆਪਣਾ ਬਣਿਆ ਨਹੀਂ, ਫਿੱਟ ਕਰਾਉਣਾ ਜਾਣੀ। ਇਹ ਬਟਨ ਔਨ ਹੋ ਗਿਆ। ਇਹ ਘਰ ਦੀ ਚੱਲਦੀ, ਲੱਗ ਗਿਆ ਜੀ ਤੇਲ ਪੈਣ। ਇਹਨੇ ਆਟੋ ਕੱਟ ਹੋ ਜਾਣਾ ਜਦ ਉੱਪਰ ਤੇਲ ਆ ਜਾਣਾ ਆਪਣੇ ਆਪ। ਪਹਿਲਾਂ ਬਈ ਇੱਕ ਜਣਾ ਗੇੜੇ ਕਰਿਆ ਤਾਂ, ਇੱਕ ਜਣਾ ਦੇਖੀ ਕਰਿਆ ਤਾਂ, ਤੇਲ ਡੁੱਲ ਜੇ ਕਰਿਆ ਤਾਂ ਪੈਂਦੇ ਵੇ। ਦੇਖੋ, ਐ ਨਜ਼ਾਰੇ ਗੈਲ ਤੇਲ ਪਵੇਗਾ। ਐ ਮਰਾ ਪ੍ਰੈਸ਼ਰ। ਅਮਨ ਲਿਆਇਆ ਤਾ ਬਾਈ, ਉਹ ਅਮਨ ਨੇ ਗਿਫਟ ਕਰਿਆ ਆਪਾਂ ਨੂੰ ਪੌਦਾ ਲਿਆ ਕੇ। ਤਿੰਨ ਲਿਆਇਆ ਤਾ ਉਹ, ਇੱਕ ਉਹਨੇ ਆਪ ਲਾਈ ਹੈ, ਇੱਕ ਤਲਵਿੰਦਰ ਵੀਰ ਨੂੰ ਦਈ ਹੈ, ਇੱਕ ਮੈਨੂੰ ਗਿਫਟ ਕਰੀ ਹੈ। ਫਿੱਟ ਵੀ ਆਪ ਕਰਕੇ ਗਿਆ ਉਹ। ਹੋ ਗਈ ਕੱਟ, ਹੋ ਗਈ, 33 ਲੀਟਰ ਪੈ ਗਿਆ। ਹੋ ਗਈ ਬਾਈ, ਦੇਖ ਐਨ ਫੁੱਲ ਹੋ ਕਰ ਦੇਂਗੇ ਆਪਾਂ। ਮੈਂ ਕਸਰ ਨਹੀਂ ਰੱਖਦੇ, ਇਤਨੀ ਦੂਈ ਕੀ ਭਰੇਂਗੇ। ਦੇਖੋ ਬਾਈ, ਹਿਲਾ ਹਿਲਾ ਕੇ ਐਨ ਗਲ ਤੱਕ ਭਰ ਦੇ ਆਪਾਂ ਨੇ। 43 ਲੀਟਰ ਪੈ ਗਿਆ, ਥੋੜਾ ਜਿਹਾ ਘੱਟ ਹੈ 43 ਤੇ 100, 150 ਗ੍ਰਾਮ। 43 ਲੀਟਰ ਡੀਜ਼ਲ ਖਾ ਗਿਆ ਬਾਈ ਹਾਲੈਂਡ। ਇਹ ਕੱਢेंगे ਆਪਾਂ 855 ਦਾ, ਦੇਖਦੇ ਆਂ। ਲੈ ਬਈ, ਪਾਵੇਂਗੇ 855 ਮਾ ਤੇਲ ਆਪਾਂ। ਇਹ 1 ਮਿੰਟ ਜ਼ੀਰੋ ਕਰ ਲੈਂਦੇ ਫਿਰ। 43 ਲੀਟਰ ਪਿਆ ਵਾ ਹਾਲੈਂਡ ਮਾ। ਇਹ ਵੀ ਇਸਮੇਂ ਦੇਖੋ, ਜ਼ੀਰੋ ਕਰ ਦੀ ਆਪਾਂ ਨੇ। ਇਹ ਲਾਤੀ ਤਾਰ, ਔਰ ਇਹਦੇ ਹੋਏਗੀ ਔਨ ਮਸ਼ੀਨ। ਇਹ ਆਪੇ ਚੱਲ ਗਿਆ।
43 ਲੀਟਰ ਪਿਆ ਹੌਲੈਂਡ ਮਾ। ਹਾਂ, ਇਸ ਮਾ ਦੇਖੋ ਕਿੰਨਾ ਪਵਾ। ਇਕੱਠੇ ਉਰੀ ਤੇ ਦੋਵੇਂ ਹੀ ਟੈਂਕੀਆਂ ਭਰ ਕੇ ਘਰਾਂ ਦੇ ਫਿਰ ਐਨ ਤੋਰੇ ਦੇ। 34, 35 ਪੈ ਗਿਆ। 36, 37 ਲੀਟਰ ਪੈ ਗਿਆ। ਕੱਟ ਗਿਆ 37 ਵਾ। ਐ ਨਾ ਹਿਲਾ ਹਿਲਾ ਕੇ, ਦੂਏ ਕਾ ਵੀ ਇਤਨੀ ਹਿਲਾ ਹਿਲਾ ਕੇ ਭਰਿਆ ਬਾਈ ਆਪਾਂ ਨੇ। ਬਸ, ਬਸ। ਲੈ ਬਈ, ਵਜਨ ਕਾ ਤਾ 40 ਕੁਇੰਟਲ ਕਾ ਫਰਕ, ਤੇਲ ਕਾ ਪਿਆ 1 ਲੀਟਰ ਕਾ ਫਰਕ। 1 ਲੀਟਰ ਤੇਲ ਘੱਟ ਪਾਇਆ, ਮਤਲਬ ਖਾਇਆ ਇਸਨੇ ਹੌਲੈਂਡ ਤੇ ਸਵਰਾਜ ਨੇ। ਵਜਨ ਕਾ 40 ਕੁਇੰਟਲ ਕਾ ਫਰਕ ਤਾ, ਇਹ 40 ਕੁਇੰਟਲ ਵਜਨ ਵੱਧ ਲੈ ਕੇ ਗਿਆ, ਤੇਲ ਘੱਟ ਖਾਇਆ ਇਹਨੇ, 1 ਲੀਟਰ। ਜਾਣੀ ਉਹ ਜਿਹੜੀ ਉਸਕੀ ਚਲਾਣੇ ਕੀ ਉਹ ਹੈ ਨਜ਼ਾਰਾ, ਉਹ ਸੀਗਾ, ਉਮਾ ਸੇਫਟੀ ਜ਼ਿਆਦਾ। ਦੇਖੋ ਛਤਰੀ ਛਤਰੀ ਵੀ ਤੋੜਦੀ ਨੇ ਖੜਾ ਹੋ ਹੋ ਕੇ। ਚਲੇ ਆ ਬਾਈ ਆਪਾਂ ਜੈਬ ਅੰਕਲ ਵਾ ਹਵਾ ਕਰਾਣ ਟਰਾਲੀ ਮਾ। ਭਰੇਗੀ ਲੇਬਰ ਅੱਜ ਆਪਣੀ ਟਰਾਲੀ। ਗੁੱਲੀਆਂ ਗਾਲੀਆਂ ਪਾ ਹੱਥ ਲਿਆਵਾਂ ਮਾਰ ਕੇ ਬਾਈ, ਹਵਾ ਹੁਵਾ ਲਿਆਵਾਂ ਕਰਾ ਕੇ। ਇੱਕ ਲੇਬਰ ਹੀ ਅਮਨ ਬਾ ਚਲੇ ਗਈ, ਇੱਕ ਆਪਣੇ ਬਾ। ਜਿਹੜੀ ਯੂਪੀ ਵਾਲੇ ਬੰਦੇ ਉਹ ਅਮਨ ਬਾ ਵੱਢ ਰਹੇ ਆ, ਉਹ ਵੀ ਭਰੇਂਗੇ ਅੱਜ ਟਰਾਲੀ, ਦੋ ਹੀ ਟਰਾਲੀਆਂ ਫੁੱਲ ਹੋਏਗੀਆਂ। ਆ ਗਏ ਦੇ ਬਾਈ ਜੈ ਅੰਕਲ ਵਾ। ਹੋਰ ਅੰਕਲ?
ਠੀਕ ਹੈ ਜੀ, ਠੀਕ ਹੈ, ਵਧੀਆ ਐਨ ਓਕੇ।
ਅੰਕਲ ਕੇ ਹੱਡ ਦੁਖ ਰਹੇ हैं।
ਹੱਡ ਤਾਂ ਦੁਖ ਰਹੇ ਆ, ਪਰੂਆ ਚੱਲ ਰਹੀ ਅੱਜ। ਪਾ ਦੀ ਜੀ ਹਵਾ ਹੁਵਾ ਟਰਾਲੀ ਮਾ, ਕਰੇ ਰਿਮ ਗੁੱਲੀਆਂ ਚੈੱਕ। ਦੋ ਤਿੰਨ ਦਿਨ ਹੋ ਗਏ ਤੇ ਬਾਈ, ਦੋ ਤਿੰਨ ਗੇੜੇ ਲੱਗ ਗਏ ਤੇ ਮਤਲਬ। ਇਸ ਮਾ ਵੀ ਕਰਾਵਾਂ ਆਪਾਂ 855 ਵਾਲੀ ਮਾ ਵੀ ਹਵਾ ਹੁਵਾ ਪਾ ਕੇ ਤੇ ਖੜਾਵਾਂਗੇ ਖੇਤ ਮਾ। ਕਰਦਾ ਬਾਈ ਪਿੱਛੇ ਹੌਲੈਂਡ ਆਪਾਂ ਨੇ ਹਵਾ ਹੁਵਾ ਪਾ ਕੇ ਗੁੱਲੀਆਂ ਕੱਸ ਕੇ। ਇਹ ਵੀ ਲੱਗੇਗਾ ਹੌਲੈਂਡ ਦਾ ਨੰਬਰ ਨਾ, ਸੌਰੀ, ਸਵਰਾਜ ਦਾ। ਇਮਾ ਹਵਾ ਹੁਵਾ ਪਾ ਕੇ ਗੁੱਲੀਆਂ ਕੱਸ ਕੇ ਲਾ ਦੇ ਆ। ਵੈਸੇ ਗੁੱਲੀਆਂ ਮਾ ਜਮਾ ਵੀ ਢਿੱਲ ਨਹੀਂ ਤੀ, ਬਸ ਚੈੱਕ ਕਰਨਾ ਫਰਜ਼ ਹੈ ਆਪਣਾ, ਉਹ ਤਾਂ ਠੀਕ ਹੈ ਨਾ?
ਹਾਂ, ਹਾਂ, ਤੇਰੀ ਰਿਪੋਰਟ ਆ।
ਲਿਓ ਜੀ, ਹੋ ਗਏ ਤਿਆਰ ਟਰੈਕਟਰ ਸਾਰੇ। ਉਹ ਫੋਰ ਵੀਲ ਮਾ ਪਾ ਰਹੇ ਹਵਾ ਅਮਨ ਵਾਲੇ ਮਾ। ਇਸਕਾ ਝਾੜेंगे ਆਪਾਂ ਫਿਲਟਰ, ਖੋਲਾਂ ਬਾਈ ਕਾ, ਹੌਲੈਂਡ ਕਾ ਆਪਣੇ ਵਾਲੇ ਕਾ। ਲੱਗ ਗਏ ਹੋਰ ਫੋਰ ਵੀਲ ਮਾ ਹਵਾ ਹੋਗੀ। ਨੀਲੀ ਟਰਾਲੀ ਪਾਵੇਂਗੇ ਇਸ ਮਾ ਆਪਾਂ।
ਲੱਗ ਗਈ ਟਰਾਲੀ, ਲਗੇ ਆ ਲੋਡ ਕਰਨ। ਦੂਈ ਟਰਾਲੀ ਲੱਗੀ ਆ ਅਮਨ ਪਾ, ਉਹ ਉੱਧਰ ਲੋਡ ਕਰ ਰਹੀ ਹੈ ਦੂਈ ਲੇਬਰ। ਦੇਖੋ ਸ਼ਾਮ ਤੱਕ ਕਿੰਨਾ ਕੁ ਮਾਲ ਪਚਾ, ਕਿੰਨਾ ਕੁ ਹੋਆ। ਲਿਓ ਜੀ, ਆਪਾਂ ਇੱਧਰ ਘਨੌਰ ਵਾਲੇ ਖੇਤ ਮਾ ਆਪਣਾ ਗੇੜਾ ਮਾਰਨ। ਮੋਟਰ ਚੱਲ ਰਹੀ ਹੈ ਬਾਈ, ਦੇਖੋ ਉਰੇ ਆਪਣੀ, ਹਨਾ। ਕੋਈ ਪੜੋਸੀ ਐਨ ਚਲਾ ਗਿਆ ਵਿਚਾਰਾ, ਇਹ ਤਾਰ ਲਾ ਕੇ, ਗ੍ਰਿਪ ਲਾ ਕੇ ਐਨ ਚਲਾ ਕੇ ਗਿਆ ਵਿਚਾਰਾ। ਨਾਲੇ ਉਹ ਕਣਕ ਦੇਖੋ ਪਹਿਲੀ ਪੀਲੀ ਹੋਈ ਵੀ ਹੈ, ਪਾਣੀ ਕੀ ਦਾਬ ਮਾ, ਫਿਰ ਵੀ ਬਾਈ ਐਨ ਕਿਸੇ ਨੇ ਕਿਰਪਾ ਕਰੀ ਵਿਚਾਰੇ ਨੇ। ਇਹ ਤਾਰ ਕੱਢੀ ਵੀ ਤੀ, ਗ੍ਰਿਪ ਕੱਢੇ ਵੀ ਦੇਖੋ, ਫਿਰ ਵੀ ਚਲਾ ਗਿਆ ਵਿਚਾਰਾ। ਕਰਾਂ ਬਾਈ ਬੰਦ ਮੋਟਰ। ਦੇਖ, ਐਨ ਚੜਾ ਦਿਆ ਬਾਈ, 3-4 ਕਿੱਲਿਆਂ ਮਾ ਪਾਣੀ ਫੇਰ ਦਿਆ ਮੋਟਰ ਨੇ। ਜਿਹੜੀ ਖਰਾਬ ਤੀ ਐਨ ਕਣਕ, ਪਹਿਲੀ ਪੀਲੀ ਹੋਈ ਵੀ ਹੈ ਕਣਕ, ਪਾਣੀ ਕੀ ਦਬੀ ਵੀ ਹੈ, ਗਿੱਲਾ ਬੀਜਿਆ ਪਤਾ ਖੇਤ। ਚਲੋ ਜੰਮ ਆਈ ਦੀ ਸੋਹਣੀ, ਆਪਾਂ ਨੇ ਕੁਛ ਕੇਰ ਦੀ ਤੀ, ਕੁਛ ਲਾ ਲੈ ਛਿੱਟਾ ਮਾਰਿਆ ਤਾ ਉਰੇ, ਨਾਲੇ ਮਤਲਬ ਦੋਏ ਤਰ੍ਹਾਂ ਬੀਜੀ ਤੀ। ਉਹੀ ਆ ਗਿਆ ਬਾਈ ਕੁਦਰਤੀ ਮੈਂ ਗੇੜਾ ਮਾਰਨ, ਇਸ ਤਰ੍ਹਾਂ ਕਹਦੇ ਆ ਵੀ ਪਰਮਾਤਮਾ ਹੀ ਭੇਜਾ। ਦੇਖੋ, ਐਨ ਖੜੇ ਆ ਡੱਕੇ, 2 ਕਿੱਲੇ ਨੇ, ਕਿੱਲਾ ਉਹ ਤਲੇ ਭਰ ਗਿਆ ਪਾਣੀ ਮਾ, 2 ਕਿੱਲੇ ਨੇ, 4.5, 5 ਕਿੱਲਿਆਂ ਦੇ ਵਿੱਚ ਪਾਣੀ ਫਿਰ ਗਿਆ। ਬਾਈ ਨਾ ਇਹੋ ਜਿਹੇ ਕੰਮ ਕਰੇ ਕਰੋ, ਹਨਾ। ਉਹ ਕੋਈ ਜਰਿਆ ਨਹੀਂ ਜਾਂਦਾ, ਉਹ ਅਗਲੇ ਕਾ ਟੱਕਰ ਮਾਰ ਲਿਓ। ਕਿ ਬਾਈ ਪਾਣੀ ਪੂਣੀ ਉਰੇ ਪੁਰਾਣੇ ਬੋਰਾਂ ਬੂਰਾਂ ਮਾ ਕੱਢ ਗਏ ਆਪਾਂ। ਠੀਕ ਹੈ, ਚਲੋ ਕਣਕ ਠੀਕ ਹੈ, ਹਲਕੀ ਘੜੀ ਉਰੇ ਆਪਣੀ। ਇਹੋ ਜਿਹੇ ਕੰਮ ਕਰਨ ਲੱਗ ਗਏ ਬਾਈ, ਦੱਸੋ ਲੋਕ, ਹੈਂ, ਕਿਆ ਕਰੇਗਾ ਬੰਦਾ? ਯਾਰ ਕਿੱਥੇ ਤੱਕ ਪਾਣੀ ਚੜਾ ਦਿਆ। ਮੈਂ ਨਾ ਪਰਾਂ ਦਾ ਗੇੜਾ ਮਾਰਨਾ, ਮੈਂ ਕਿਹਾ ਪਾਣੀ ਕਿੱਥੇ ਤੇ ਆ ਰਿਹਾ ਓ। ਚਮਕ ਰਿਹਾ ਤੇ ਵਿੱਚੋਂ ਵਿੱਚ ਟਰੈਕਟਰ ਕਾ ਰੇਹ ਪਿਆ ਵਾ ਲੀਕਾਂ ਮਾ, ਕਿਤੇ ਤੇ ਕਿਤੇ ਪਾਣੀ ਪਹੁੰਚ ਜਾ ਬਾਈ। ਇਹ ਕਿਸ ਤਰ੍ਹਾਂ ਪਾਣੀ ਫਿਰਿਆ ਸਾਰਾ। ਜਿਹੜੀ ਇਹ ਪੀਲੀ ਪੀਲੀ ਕਣਕ ਹੈ ਇੱਧਰ ਸਾਰੀ ਦੇਖੋ, ਇਹ ਮੈਂ ਸਾਰੀ ਮੈਂ ਤਲੇ ਤਲੇ ਪਾਣੀ ਫਿਰ ਗਿਆ ਹੈ ਨਾ।
ਹਨਾ। ਮੋਟਰ ਕਾ ਕੋਠਾ ਕੂਠਾ ਹੈ ਨਹੀਂ ਬਾਈ, ਇਤਨੀ ਉੱਥੇ ਸਟਾਰਟਰ ਗੱਡਿਆ ਪਾ ਬਾਲਿਆਂ ਪਰ, ਬਾ ਕੋਈ ਆਂਦੇ ਜਾਂਦੇ ਗੁਆਂਢੀ ਪੁੰਨ ਖੱਟ ਗਿਆ ਲਾ ਲਿਓ, ਹਨਾ। ਮੈਂ ਆਇਆ ਤਾਂ ਦੇਖਣ, ਮਹਾ ਵੀ ਉਹ ਜਿਹੜੇ ਗਿੱਲੇ ਖੇਤ ਬੀਜੇ ਦੇ ਚਲੇ ਨਾ, ਮੈਂ ਸਲਫਰ ਸੁਲਫਰ ਪਾ ਦੇਂਗੇ ਉਹਨਾਂ 5-4 ਕਿੱਲੇ। ਨਹੀਂ ਪਤਾ ਨਹੀਂ ਅੱਗੇ ਵੀ ਉਹਨਾਂ ਮੈਂ ਫੇਰ ਪਾਣੀ ਭਰ ਗਿਆ। ਇਹੋ ਨਹੀਂ ਪਤਾ ਬਾਈ ਕੱਲ ਵੀ ਚਲੀ ਹੋਇਆ, ਜਿਹੜੇ ਹਿਸਾਬ ਨਾਲ ਇੰਨਾ ਪਾਣੀ ਨਿਕਲਿਆ ਵਾ, ਕੱਲ ਵੀ ਚਲੀ ਹੋਇਆ ਲਾ ਲਿਆ। ਅੱਜ ਤੋਂ ਮੈਂ ਆ ਗਿਆ ਕਿ ਦੂਰ ਖੇਤ ਹੈ, ਰੋਜ਼ ਗੇੜਾ ਵੀ ਨਹੀਂ ਮਾਰਦੇ, ਠੰਡ ਹੋ ਰਹੀ ਹੈ, ਬੰਦੇ ਵੀ ਆਪਣੇ ਉੱਧਰ ਕੰਮ ਕਰ ਲੱਗੇ ਵੇ ਹੋਆ। ਇਹੋ ਜਿਹੇ ਕੰਮ ਨਾ ਕਰੇ ਕਰੋ ਬਾਈ, ਕਿਆ ਲਹੇਂਗੇ ਕਿਸੇ ਦੇ, ਅਗਲੇ ਨੇ ਠੇਕਾ ਦੇਣਾ। ਕਹੀ ਜੀ ਸੋਚ ਕੇ ਮਾਲਕ ਹੋ ਗਈ ਬਾਈ ਦੁਨੀਆ। ਅਜੇ ਤਾਂ ਮੀਂਹਾਂ ਕੇ ਪਾਣੀ ਖੜੇ ਆ, ਦੇਖੋ ਪਹਿਲਾਂ ਮੀਂਹ ਕਾ ਪਾਣੀ ਵੀ ਖੜਿਆ ਕਿਤੇ ਕਿਤੇ। ਜਿਹੜਾ ਬਈ ਉਹ ਖੇਤ ਹੈ ਇੱਧਰ ਸੱਜੇ ਹੱਥ ਆਪਣੇ ਉੱਚਾ ਖੇਤ ਹੈ, ਉਹ ਦੇਖੋ ਸਾਰਾ। ਯੋ ਖੇਤ ਆਪਣੇ ਪਾ ਤੀਸਰਾ ਸਾਲ ਹੈ, ਇਸ ਮਾ ਬਾਈ ਗੁੱਲੀ ਗੱਲੀ ਡੰਡਾ ਹੈ ਨਹੀਂ, ਡੌਲਾਂ ਪਰ ਪਾਲਕ ਪੂਲਕ ਹੈ। ਜਿਹੜਾ ਯੋ ਖੇਤ ਹੈ ਇੱਧਰ, ਜਿਹੜੇ ਮੈਂ ਮੋਟਰ ਚਲੀ ਹੈ ਇੱਧਰ, ਇਸ ਖੇਤ ਕਾ ਪਹਿਲਾ ਸਾਲ ਹੈ ਆਪਣੇ ਪਾ। ਇਸ ਮਾ ਬਾਈ ਹੈ ਗੁੱਲੀ ਡੰਡਾ ਕਿਤੇ ਮਾੜਾ ਮੋਟਾ, ਇਸ ਮਾ ਸਪਰੇਅ ਕਰ ਦੇਂਗੇ ਆਪਾਂ। ਜਾਣੀ ਹੈ ਕਿਤੇ ਕਿਤੇ ਇਹ ਦੈੜੀਆਂ ਦੂੜੀਆਂ, ਉਹ ਸੁੱਕੇ ਵਾਲੀ ਸਪਰੇਅ ਹੋਈ ਵੀ ਹੈ ਸਾਰੇ ਖੇਤ ਮਾ। ਇਸ ਮਾ ਜਾਣੀ 3 ਸਾਲ ਹੋ ਗਏ, ਇਹ ਤਾਂ ਸਾਫ਼ ਹੈ ਖੇਤ ਹੈ ਨਾ। ਬਾਕੀ ਡੌਲਾਂ ਡੂਲਾਂ ਪਰ ਹੈ ਕਬਾੜ ਮਾੜਾ ਮੋਟਾ, ਗੁੱਲੀ ਡੰਡਾ ਵੀ ਹੈ ਦੇਖੋ, ਪਾਲਕ ਪੂਲਕ, ਬਟਨ ਬੂਟੀ, ਖੰਡੀ ਖੁੰਡੀ ਜੀ। ਡੌਲਾਂ ਪਰ ਤਾਂ ਸਾਰੀਆਂ ਪਰ ਕਰਵਾਵਾਂ ਸਪਰੇਅ ਬਾਈ, ਦੇਖਾਂ ਲਿਆਵਾਂ ਦਵਾਈ ਦੂਈ। ਬਾਕੀ ਇੱਧਰ ਮਾੜਾ ਮੋਟਾ ਖੇਤ ਬੱਤ ਆ ਜਾ, ਗੁੱਲੀ ਡੰਡੇ ਵਾਲੀ ਫਿਰ ਕਰੇਂਗੇ, ਨਹੀਂ ਕਣਕ ਹੀ ਫਿਰ ਹੋਰ ਕਾ ਘੁੱਟ ਜੇਗੀ। ਬਾਕੀ ਜਿਹੜੇ ਨੇ ਹੈ ਕੁਛ ਖੇਤ ਦਬੇ ਵੇ, ਇਹਨਾਂ ਮਾ ਆਪਾਂ ਪਾਵਾਂ ਸਲਫਰ, ਨਾਲੇ ਕਰਾਂ ਬਈ ਤਾਕਤ ਵਾਲੀ ਸਪਰੇਅ। ਇਹੋ ਜੀ ਉਰੇ ਆਪਣੇ ਖੇਤ ਵਾ ਬਾਬੇ ਪੀਰ ਕੀ ਸਮਾਧ ਹੈ, ਉਰੇ ਆਪਾਂ ਨੇ ਲਵਾਈ ਹਾਜ਼ਰੀ, ਵੀਰਵਾਰ ਦਾ ਦਿਨ ਤਾਂ ਜੀ ਅੱਜ। ਲੱਗ ਰਹੇ ਆ ਬਈ ਲੇਬਰ ਆਪਣਾ, ਟਰਾਲੀ ਆਏ ਤੇ ਆਪਾਂ ਬਾਹਰ ਕੱਢਣ। ਮੈਂ ਚਲੋ ਮੱਥਾ ਟੇਕ ਲਏ ਆ ਬਾਬੇ ਵਾ। ਇਨੀ ਪੀਰਾਂ ਫਕੀਰਾਂ ਕੇ ਸਿਰ ਪਰ ਉੜੇ ਫਿਰਾਂ ਬਾਈ, ਇਨੀ ਕੀ ਰਹਿਮਤਾਂ ਹੈ ਬਾਬੇ ਕੀ। ਲੈ ਜੀ ਲੱਦ ਰਹੀ ਹੈ ਟਰਾਲੀ ਆਪਣੀ, ਕੱਢेंगे, ਟਰੈਕਟਰ ਲਾ ਲੈਂਗੇ ਪਿੱਛੇ ਆਪਾਂ 855। ਖਾਸਾ ਮਾਲ ਪਾ ਦਿਆ। हाँ, क्या कह रहा? हाँ, क्या कह रहा था? और लंगरी ठीक है, भंडारी चल गया मोटर?
चल गया।
ਚਲੋ। ਫੇਰ ਹੈਰਾਨਗੀ ਕਿਸ ਨੂੰ ਹੋਏਗੀ? ਪਾ ਦਿਓ ਰੱਸੇ, ਕੱਸ ਦਿਓ ਚੰਗੀ ਤਰ੍ਹਾਂ। ਕਿਵੇਂ ਹੈ?
बहुत अच्छा।
ਤਾਂ ਵੀਡੀਓ ਕਿਉਂ ਨਹੀਂ ਬਣਾਉਂਦਾ? ਵੀਡੀਓ ਬਣਾ ਕੇ ਡਿਲੀਟ ਕਰਦੇ ਆ।
हाँ यार, ये वीडियो डिलीट किया।
ਇਹ ਗਲ ਮਾ ਕਿਆ ਪਾਇਆ ਵਾ ਦੇਖਾਂ? ਬਲੇਟ ਪਾਏ ਵੇ ਯਾਰ। ਗਰਦਨ ਨਹੀਂ ਵੱਢਦੀ ਨਾ ਗੱਲ। ਯੋ ਫਾਇਦਾ ਬਾਈ ਕਾ ਲੰਬੇ ਬੰਪਰ ਕਾ, ਪੂਰਾ JCB ਜਿਤਨਾ ਜ਼ੋਰ ਲਾਵਾ ਟਰੈਕਟਰ। ਅੱਗੇ 852 ਪਿੱਛੇ।
ਕੱਢेंगे ਬਾਹਰ ਹੀ ਵਾ। ਲੈ। ਲਓ ਜੀ, ਆ ਗਈ ਟਰਾਲੀ ਬਾਹਰ। ਟਰਾਲੀ ਲਾਵੇਂਗੇ ਆਪਾਂ ਘਰਾਂ, ਬਾਕੀ ਮਾਲ ਪਾਵੇਂਗੇ ਆਪਾਂ ਕੱਲ੍ਹ ਨੂੰ। ਲਓ ਜੀ, ਟਰਾਲੀ ਲਾ ਦੀ ਆਪਾਂ ਨੇ ਬਾਹਰ, ਟਰੈਕਟਰ ਲਾ ਦੇ ਅੰਦਰ ਕੱਢ ਕੇ। ਟਰਾਲੀ ਕੱਲ੍ਹ ਨੂੰ ਕਰਾਂਗੇ ਆਪਾਂ ਫਾਈਨਲ। ਥੋੜ੍ਹਾ ਮਾਲ ਘੱਟ ਹੈ, ਕੱਲ੍ਹ ਨੂੰ ਹੋਰ ਲਦਾਵੇਂਗੇ ਆਪਾਂ। ਨਾਲੇ ਪਰਚੀ ਨਹੀਂ ਹੈ ਆਪਣੇ ਕੋਲ, ਕੱਲ੍ਹ ਨੂੰ ਪਰਚੀ ਵੀ ਆ ਜਾਏਗੀ ਆਪਣੀ। ਖੜੀ ਹੈ ਜੀ ਟਰਾਲੀ ਆਪਣੀ, ਕੱਲ੍ਹ ਨੂੰ ਪਾ ਦੇਂਗੇ ਹੋਰ ਮਾਲ ਇਸ ਪਰ ਆਪਾਂ। ਠੀਕ ਹੈ ਜੀ, ਅੱਜ ਕੀ ਵੀਡੀਓ ਦੇਖਣੇ ਵਾਸਤੇ ਧੰਨਵਾਦ ਸਾਰਿਆਂ ਦਾ। ਮਿਲਾਂ ਜੀ ਕੱਲ੍ਹ ਨੂੰ ਕਿਸੇ ਨਵੀਂ ਵੀਡੀਓ ਮਾ। ਬਹੁਤ ਬਹੁਤ ਧੰਨਵਾਦ ਬਾਈ ਵੀਡੀਓ ਦੇਖਣੇ ਵਾਸਤੇ ਸਾਰਿਆਂ ਦਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਓਕੇ ਜੀ, ਮਿਲਾਂ ਕੱਲ੍ਹ ਨੂੰ ਕਿਸੇ ਨਵੀਂ ਵੀਡੀਓ ਮਾ।